ਆ ਜਿੱਦਾਂ ਹੁਣ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ ਕਿ ਇੱਥੇ ਇੱਕ ਪੋਸਟਰ ਲੱਗਾ ਸੀ, ਉਹਦੇ ਤੇ ਲਿਖਿਆ ਸੀਗਾ ਚਮਕੌਰ ਸਾਹਿਬ ਇੱਕ ਸੌ ਬਾਈ ਕਿਲੋਮੀਟਰ ਤੇ ਰਿੰਕੂ ਸਾਡੇ ਦਿਲਾਂ ਵਿੱਚ। ਅਸੀਂ ਕੱਲ੍ਹ ਉਹਨੂੰ ਮੀਡੀਆ ਦੇ ਮਾਧਿਅਮ ਰਾਹੀਂ ਚੇਤਾਵਨੀ ਦਿੱਤੀ ਸੀਗੀ ਕਿ ਜਿੰਨੇ ਵੀ ਇਹ ਪੋਸਟਰ ਲਾਏ ਆ ਲਾ ਲਓ, ਇਹਦੇ ਵਿੱਚ ਚਮਕੌਰ ਸਾਹਿਬ ਦਾ ਜ਼ਿਕਰ ਹੋਇਆ, ਉਹ ਸਾਡੀ ਸ਼ਹੀਦਾਂ ਦੀ ਮੁਕੱਦਸ ਥਾਂ ਆ, ਉਹਦਾ ਕਿਤੇ ਵਰਤੋਂ ਨਹੀਂ ਹੋਣਾ ਚਾਹੀਦਾ, ਖਾਸ ਤੌਰ ਤੇ ਬੀਜੇਪੀ ਤਾਂ ਬਿਲਕੁਲ ਨਹੀਂ ਕਰ ਸਕਦੀ। ਫਿਰ ਵੀ ਇਹਨਾਂ ਨੇ ਪੋਸਟਰ ਨਹੀਂ ਲਾਏ। ਇਹ ਸਾਰੀਆਂ ਜਿਹੜੀਆਂ ਪਬਲਿਕ ਪ੍ਰਾਪਰਟੀਆਂ ਨੇ, ਇਹਨਾਂ ਤੇ ਵੈਸੇ ਤਾਂ ਪੋਸਟਰ ਲੱਗ ਹੀ ਨਹੀਂ ਸਕਦੇ। ਅੱਜ ਇਕੱਤੀ ਤਰੀਕ ਆ, ਕੱਲ੍ਹ ਵੋਟਾਂ ਹੋਣੀਆਂ, ਇਹ ਪੋਸਟਰ ਲਾਣੀ ਜ਼ਿੰਮੇਵਾਰੀ ਸਰਕਾਰ ਦੀ ਸੀਗੀ, ਮਗਰ ਉਹਨਾਂ ਨੇ ਕਿਉਂਕਿ ਬੀਜੇਪੀ ਦੇ ਪੋਸਟਰ ਨੇ ਨਹੀਂ ਲਾਏ, ਤੇ ਇਹ ਵੀ ਇੱਕ ਬੜੀ ਮਾੜੀ ਸਾਜ਼ਿਸ਼ ਆ। ਰਿੰਕੂ ਨੂੰ ਇਸ ਚੀਜ਼ ਦਾ ਖਾਮਿਆਜ਼ਾ ਭੁਗਤਣਾ ਪੈਣਾ ਆ। ਜਿੱਥੇ ਉਹਨਾਂ ਦਾ ਸਨੀ ਦਿਓਲ ਬੰਬੇ ਤੋਂ ਪੰਜਾਬ ਦੀਆਂ ਚੋਣਾਂ ਲੜਦਾ, ਉਹ ਉਹਨਾਂ ਨੂੰ ਦੱਸਦਾ ਨਹੀਂ, ਤੇ ਰਿੰਕੂ ਉਹਨਾਂ ਦੀ ਤੁਲਨਾ ਆਪਣੇ ਉਹਦੇ ਨਾਲ ਚੰਨੀ ਨਾਲ ਕਰਨ ਦੀ ਬਜਾਏ ਚਮਕੌਰ ਸਾਹਿਬ ਨਾਲ ਕਰਨ ਡਿਆ। ਉਹਨੂੰ ਸੋਚਣਾ ਚਾਹੀਦਾ ਕਿ ਸਿੱਖ ਇੱਦਾਂ ਦੀਆਂ ਜਿਹੜੀਆਂ ਹੋਛੀਆਂ ਹਰਕਤਾਂ ਬਰਦਾਸ਼ਤ ਨਹੀਂ ਕਰਨਗੇ। ਜੇ ਇਸ ਚੀਜ਼ ਲਈ ਮਾਫੀ ਮੰਗ ਲੇਗਾ ਚੰਗਾ ਰਹੇਗਾ, ਨਹੀਂ ਤਾਂ ਜਲੂਸ ਕਢਾਏਗਾ, ਇਹ ਗੱਲ ਪੱਕੀ ਹੈ। ਬਸ ਇਹੀ ਗੱਲ ਮੈਂ ਕਹਿ ਕੇ ਚੇਤਾਵਨੀ ਦੇਣਾ ਚਾਹੁੰਦਾ ਤੁਹਾਡੇ ਮੀਡੀਅਮ ਦੇ ਰਾਹੀਂ ਕਿ ਇਹ ਮਾਫੀ ਮੰਗੇ ਇਸ ਗੱਲ ਦੇ ਲਈ, ਤੇ ਜਿੰਨੇ ਆ ਪੋਸਟਰ ਲੱਗੇ ਆਪਾਂ ਅੱਜ ਸਾਰੇ ਪਾੜ ਕੇ ਰੱਖਣੇ ਇਹਨਾਂ ਦੇ।
ਆਹ ਪੋਸਟਰ ਪਾੜਿਆ, ਨਾਲ ਇੱਕ ਹੋਰ ਲੱਗਾ ਸੀ, ਉਹ ਵੀ ਪਾੜਨ ਜਾ ਰਹੇ ਆ। ਸਾਰੇ ਪੋਸਟਰ ਅਸੀਂ ਪਾੜ ਦੇਣੇ ਸ਼ਹਿਰ ਦੇ ਵਿੱਚ। ਚੇਤਾਵਨੀ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਓਗੇ, ਫਿਰ ਸਿੱਖ ਆਪਣੇ ਜਿਹੜੇ ਅਧਿਕਾਰ ਨੇ ਆਪਣੇ ਯੂਜ਼ ਕਰੇਗਾ। ਜੇ ਸਾਡੇ ਸਾਡੇ ਬੰਦਾ ਹੋਵੇ, ਅਸੀਂ ਉਹਨੂੰ ਮਾਰ ਸਕਦੇ ਤੇ ਪੋਸਟਰ ਫਿਰ ਵੀ। ਸਾਡੀ ਇਹੀ ਮੰਗ ਹੈ, ਮਾਫੀ ਮੰਗ ਲਵੇ ਤੇ ਬਚਾਏ, ਨਹੀਂ ਤੇ ਫਿਰ ਜੋ ਹਸ਼ਰ ਹੋਏਗਾ ਉਹ ਸਾਹਮਣੇ ਸਾਰਿਆਂ ਦੇ ਹੋ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਸਰਕਾਰੀ ਪ੍ਰਾਪਰਟੀ ਦੇ ਉੱਤੇ ਲਾਇਆ ਸੀਗਾ ਪੋਸਟਰ, ਤੁਸੀਂ ਇਹ ਤੇ ਮਾਰ ਦਿਓ ਕੈਮਰਾ, ਤੇ ਵੈਸੇ ਵੀ ਇੱਥੇ ਲਾ ਨਹੀਂ ਸਕਦੇ, ਠੀਕ ਹੈ ਜੀ, ਤੇ ਵੈਸੇ ਵੀ ਗਲਤ ਆ। ਤੇ ਅਸੀਂ ਜਿਹੜੇ ਪਾੜੇ ਆ ਬਿਲਕੁਲ ਸਹੀ ਪਾੜੇ ਆ, ਤੋਂ ਲਾਲ ਵੀ ਔਰ ਆਪਣੇ ਆਪ ਹੀ ਲਾ ਲੈਂਦਾ, ਵਧੀਆ ਗੱਲ ਸੀਗਾ। ਬਾਕੀ ਆਪਣੀ ਮਾਫੀ ਮੰਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਲੋਕ ਨਾ ਸਿਰਫ ਸੱਤਾ ਦੇ ਨਸ਼ੇ ਦੇ ਵਿੱਚ ਅੰਨੇ ਹੋ ਕੇ ਇਦਾਂ ਦੀਆਂ ਹਰਕਤਾਂ ਕਰਦੇ ਆ, ਔਰ ਜਿਹੜੀ ਬੀਜੇਪੀ ਆ ਉਹਦੇ ਕੋਲ ਤੇ ਸਾਰੀ ਲੌਬੀ ਆ ਜਿਹੜੀ ਇਕੱਲੇ ਇਕੱਲੇ ਬਿਆਨ ਦੇ ਲਈ ਇਹਨਾਂ ਨੂੰ ਗਾਈਡ ਕਰਦੇ ਆ ਵੀ ਤੁਹਾਨੂੰ ਆਹ ਬਿਆਨ ਦਾ ਫਾਇਦਾ ਹੋ ਸਕਦਾ, ਨੁਕਸਾਨ ਹੋ ਸਕਦਾ। ਤੇ ਜਦੋਂ ਬੀਜੇਪੀ ਇਦਾਂ ਦੀ ਕੋਈ ਹਰਕਤ ਕਰਦੀ ਆ ਨਾ, ਤੇ ਸਿੱਧੀ ਸਿੱਧੀ ਗੱਲ ਆ, ਉਹ ਸਿੱਖਾਂ ਨੂੰ ਚਿੜਾਉਣ ਦੇ ਲਈ। ਜੇ ਰਿੰਕੂ 'ਚ ਇੰਨਾ ਹੀ ਦਮ ਸੀ, ਉਹ ਬਾਕੀਆਂ ਨੂੰ ਸਿੱਧੀਆਂ ਗਾਲਾਂ ਤੱਕ ਕੱਢ ਲੈਂਦਾ ਹੈਗਾ, ਤੇ ਉਹ ਚੰਨੀ ਦਾ ਨਾਂ ਲੈ ਕੇ ਗੱਲ ਕਰਦਾ। ਚੰਨੀ ਨੂੰ ਟੌਂਟ ਕਰਨ ਦੀ ਬਜਾਏ ਉਹਨੇ ਸਿੱਖਾਂ ਨੂੰ ਕੀਤੀ ਹੈ ਟਾਰਗੇਟ ਕਰਕੇ। ਬੜੇ ਇਹ ਢੰਗ ਤਰੀਕੇ ਦੇ ਨਾਲ ਜਿਹੜੀ ਬੀਜੇਪੀ ਇਦਾਂ ਦੀਆਂ ਹਰਕਤਾਂ ਕਰਦੀ ਹੈ, ਇਹ ਜਾਣਬੁੱਝ ਕੇ ਜਿਹੜਾ ਹੈਗਾ ਇਹਨਾਂ ਚੀਜ਼ਾਂ ਨੂੰ ਟਾਰਗੇਟ ਕਰਕੇ ਮਸਲੇ ਲੈ ਕੇ ਆਉਂਦੇ ਹੈਗੇ।
Subscribe to One India channel and never miss an update.